ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਥਾਣਾ ਕੋਤਵਾਲੀ ਪੁਲਿਸ ਦੇ ਵੱਲੋਂ ਭੋਲੇ ਭਾਲੇ ਲੋਕਾਂ ਨੂੰ ਪ੍ਰੇਮ ਜਾਲ ਦੇ ਵਿੱਚ ਫਸਾ ਕੇ ਪੈਸੇ ਲੁੱਟਣ ਵਾਲੇ ਗਿਰੋਹ ਨੂੰ ਬੇਨਕਾਬ ਕੀਤਾ ਗਿਆ ਹੈ ਅਤੇ ਇਸ ਦੇ ਵਿੱਚ ਇੱਕ ਮਹਿਲਾ ਸਮੇਤ ਚਾਰ ਲੋਕਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ, ਜਦਕਿ ਦੋ ਲੋਕ ਇਸ ਗਿਰੋਹ ਦੇ ਫਰਾਰ ਹੋਏ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਵੀ ਪੁਲਿਸ ਦੇ ਵੱਲੋਂ ਜਲਦ ਕਾਬੂ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਪੂਰਾ ਮਾਮਲਾ ਸੁਣਦੇ ਹਾਂ ਥਾਣਾ ਕੋਤਵਾਲੀ ਮੁਖੀ ਦੀ ਹੀ ਜ਼ੁਬਾਨੀ।
ਕੱਲ੍ਹ ਸਾਡੇ ਕੋਲੇ ਇੱਕ ਸੰਦੀਪ ਸਿੰਘ ਨਾਮ ਦਾ ਲੜਕਾ, ਜਿਹੜਾ ਡਬਲੀ ਵਾਸ ਮੌਲਵੀ ਪਿੰਡ ਦਾ ਰਹਿਣ ਵਾਲਾ, ਜ਼ਿਲ੍ਹਾ ਹਨੂੰਮਾਨਗੜ੍ਹ ਦਾ, ਉਹਨੇ ਸਾਡੇ ASI Gurmel Singh ਪਾਸ ਇੱਕ ਸਟੇਟਮੈਂਟ ਰਿਕਾਰਡ ਕਰਾਈ ਸੀ, ਜਿਹਦੇ ਵਿੱਚ ਉਸਨੇ ਕਿਹਾ ਕਿ ਉਹ ਆਪਣੇ ਨਿੱਜੀ ਕੰਮ ਲਈ ਮਿਤੀ 10/9 ਨੂੰ ਆਪਣੇ ਨਿੱਜੀ ਕੰਮ ਲਈ ਸਰਸਾ ਤੋਂ ਹਨੂੰਮਾਨਗੜ੍ਹ ਜਾ ਰਿਹਾ ਸੀ ਵਾਇਆ ਬਠਿੰਡਾ ਰੇਲ ਗੱਡੀ 'ਤੇ। ਜਦੋਂ ਉਹ ਰੇਲ ਗੱਡੀ 'ਤੇ ਇੱਥੇ ਪਹੁੰਚਿਆ ਸਟੇਸ਼ਨ ਕੋਲੇ, ਤਾਂ ਇੱਥੇ ਉਹਨੂੰ ਦੋ ਔਰਤਾਂ ਮਿਲੀਆਂ ਸਕੂਟਰੀ 'ਤੇ, ਜਿਨ੍ਹਾਂ ਨੇ ਉਹਨੂੰ ਆਪਣੇ ਜਾਲ ਵਿੱਚ ਫਸਾ ਲਿਆ ਅਤੇ ਜਾਲ ਵਿੱਚ ਫਸਾ ਕੇ ਅਤੇ ਉਹਨੂੰ ਆਪਣੇ ਜਿਹੜੇ ਕਿਰਾਏ ਦੇ ਮਕਾਨ ਹੰਸ ਨਗਰ ਦੇ ਵਿੱਚ ਲੈ ਗਈਆਂ, ਜਿੱਥੇ ਜਾ ਕੇ ਉਹਨਾਂ ਨੇ ਉਹਨੂੰ ਅਲਫ ਨੰਗਾ ਕਰਕੇ, ਉੱਥੇ ਇੱਕ ਚਾਰ ਆਦਮੀ ਉੱਥੇ ਪਹਿਲਾਂ ਹੀ ਮੌਜੂਦ ਸੀਗੇ ਉਹ ਕਿਰਾਏ ਦੇ ਮਕਾਨ ਵਿੱਚ, ਅਲਫ ਨੰਗਾ ਕਰਕੇ ਉਹਦੀ ਜਿਹੜੀ ਹੈਗੀ ਆ ਉਹਦੀ ਵੀਡੀਓ ਬਣਾ ਲਈ ਅਤੇ ਵੀਡੀਓ ਬਣਾ ਕੇ ਉਸ 'ਤੇ ਪ੍ਰੈਸ਼ਰ ਪਾਇਆ ਵੀ ਸਾਨੂੰ ਤੂੰ ਪੈਸੇ ਦੇ ਅਤੇ ਨਹੀਂ ਅਸੀਂ ਇਹ ਤੇਰੀ ਵੀਡੀਓ ਵਾਇਰਲ ਕਰਾਂਗੇ, ਤੈਨੂੰ ਬਲੈਕਮੇਲ ਕਰਾਂਗੇ। ਜਿਸ ਤੋਂ ਬਾਅਦ ਉਹਨੇ ਉਸ ਦੇ ਜਿਹੜੇ ਹੈਗੇ ਆ ਉਸ ਤੋਂ ਆਪਣੇ ਗੂਗਲ ਪੇ ਰਾਹੀਂ ਜਿਹੜਾ ਕਿਸੇ ਇੱਕ ਅਣਜਾਣ ਆਦਮੀ ਦੇ ਖਾਤੇ ਦੇ ਵਿੱਚ ਆ ਜਿਹੜਾ ਉਹਨੂੰ 50,000 ਰੁਪਈਆ ਪਵਾ ਲਿਆ। ਬਟ ਉਸ 'ਤੇ ਕੀ ਨਾ ਕੱਲ੍ਹ ਜਦੋਂ ਉਹਨੇ ਸਾਡੇ ਪਾਸ ਆਇਆ, ਅਸੀਂ ਮੌਕੇ 'ਤੇ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੀ FIR ਦਰਜ ਕੀਤੀ, FIR number 115, ਅਤੇ ਚਾਰ ਦੋਸ਼ੀਆਂ ਨੂੰ ਅਸੀਂ, ਟੋਟਲ 6 ਦੋਸ਼ੀ ਸੀ, ਜਿਨ੍ਹਾਂ ਵਿੱਚੋਂ ਚਾਰਾਂ ਨੂੰ ਅਸੀਂ ਅਰੈਸਟ ਕਰ ਲਿਆ ਜੀ।
ਕਿਹੜੇ ਕਿਹੜੇ ਆਪਣੇ ਅਰੈਸਟ ਕੀਤੇ ਗਏ ਨੇ ਜੀ?
ਇੱਕ ਔਰਤ ਆ, ਔਰਤ ਦਾ ਨਾਂ ਹੈਗਾ ਜਸਪ੍ਰੀਤ ਕੌਰ ਉਰਫ ਜੱਸੀ, ਜੋ ਹੈਗੀ ਆ ਜਨਤਾ ਕਲੋਨੀ ਰਾਮਪੁਰਾ ਫੂਲ ਦੀ ਆ, ਅਤੇ ਤਿੰਨ ਜਿਹੜੇ ਜੈਂਟਸ ਆ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਂ ਹੈਗਾ ਹਰਸ਼ਿਤ ਕੁਮਾਰ ਉਰਫ ਡਿੰਪੀ, ਇਹ ਵੀ ਜਨਤਾ ਕਲੋਨੀ ਰਾਮਪੁਰਾ ਦਾ, ਤੇ ਜਗਸੀਰ ਸਿੰਘ ਪੁੱਤਰ ਤੇਜ ਸਿੰਘ, ਇਹ ਤਿਉਣੇ ਦਾ ਜੀ, ਅਤੇ ਬਲਦੇਵ ਸਿੰਘ ਉਰਫ ਘੀਲਾ ਜਿਹੜਾ ਇਹ ਝੁੰਬੇ ਦਾ ਜੀ। ਦੋਵਾਂ ਦੀ ਅਰੈਸਟ ਪੈਂਡਿੰਗ ਹੈ, ਇੱਕ ਲੇਡੀ ਦਾ ਇੱਕ ਜੈਂਟਸ ਦਾ।
ਇਹਨਾਂ ਦੇ ਪਹਿਲਾਂ ਕਿੰਨੇ ਕੁ ਪਰਚੇ ਨੇ?
ਇਹਦੇ ਬਾਰੇ ਅਸੀਂ ਪੜਤਾਲ ਰਿਕਾਰਡ ਕਰਾ ਰਹੇ ਹਾਂ, ਇਹਨਾਂ ਦੇ ਜਿਹੜਾ ਕੰਸਰਨ ਥਾਣਾ ਉਹਨਾਂ ਨੂੰ ਲਿਖ ਕੇ ਭੇਜਿਆ ਅਤੇ ਜਦੋਂ ਸਾਨੂੰ ਇਨਫੋਰਮੇਸ਼ਨ ਉੱਧਰੋਂ ਆ ਗਈ ਤੁਹਾਨੂੰ ਸ਼ੇਅਰ ਕਰ ਦੇਵਾਂਗੇ।
ਬੈਕਗ੍ਰਾਉਂਡ ਕੀ ਹੈ ਜੀ? ਪਹਿਲੇ ਵੀ ਇਹੀ ਕੰਮ ਕਰਦੇ ਆ ਜਾਂ ਕਿਸ ਤਰ੍ਹਾਂ?
ਦੇਖੋ, ਕੱਲ੍ਹ ਫੜੇ ਆ, ਅੱਜ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਕਰਕੇ ਜਿਹੜਾ ਲੈ ਕੇ ਇਹਨਾਂ ਨੂੰ ਪੇਸ਼ ਕਰਾਂਗੇ। ਰਿਮਾਂਡ ਲੈ ਕੇ ਇਹਨੂੰ ਚੰਗੀ ਤਰ੍ਹਾਂ ਇੰਟਰੋਗੇਸ਼ਨ ਕਰਾਂਗੇ ਵੀ ਇਹਨਾਂ ਨੇ ਹੋਰ ਕਿਹੜੀਆਂ ਕਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ। ਬਾਕੀ ਇਹਨਾਂ ਦੇ ਘਟਨਾ ਦੇ ਵਿੱਚ ਜੋ ਆਪਣਾ ਮੋਬਾਈਲ ਵਰਤੇ ਸੀਗੇ ਵੀਡੀਓ ਬਣਾਉਣ ਲਈ ਉਸ ਲੜਕੇ ਸੰਦੀਪ ਸਿੰਘ ਦੀ ਅਤੇ ਇੱਕ ਸਕੂਟਰੀ, ਉਹ ਅਸੀਂ ਬਰਾਮਦ ਕਰ ਲਈ ਹੈ ਅਤੇ ਅੱਜ ਰਿਮਾਂਡ ਲੈ ਕੇ ਇਹਨਾਂ ਤੋਂ ਜਿਹੜੀ ਹੈਗੀ ਹੈ 50,000 ਰੁਪਈਆ ਦੀ ਨਗਦੀ ਹੈ ਜਿਹੜੀ ਬਰਾਮਦ ਕਰਾਵਾਂਗੇ।
ਸਰ, ਉਹ ਵਿਅਕਤੀ ਨੂੰ ਕੀ ਕਹਿ ਕੇ ਲੈ ਗਏ ਸੀ? ਉਹ ਸਟੇਸ਼ਨ ਤੋਂ ਹੰਸਨਗਰ ਤਾਂ ਬਹੁਤ ਦੂਰ ਆ, ਕੀ ਕਹਿੰਦੇ ਕੀ ਸੀ?
ਇਹ ਬਸ ਇੱਦਾਂ ਔਰਤਾਂ ਸੀਗੀਆਂ, ਇਹ ਭੋਲੇ ਭਾਲੇ ਲੋਕਾਂ ਨੂੰ ਆ ਜਿਹੜੀਆਂ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਲੈਂਦੀਆਂ ਜੀ, ਠੀਕ ਆ। ਅਤੇ ਜਿਹੜੇ ਭੋਲੇ ਭਾਲੇ ਲੋਕ ਆ ਜਿਹੜੇ, ਉਹ ਇਹਨਾਂ ਦੇ ਮਗਰ ਲੱਗ ਜਾਂਦੇ ਆ ਜੀ। ਇਹੀ ਇਹਨਾਂ ਨੂੰ ਕਹਿ ਕੇ ਲੈ ਕੇ ਗਏ ਸੀ। ਉਸ ਤੋਂ ਬਾਅਦ ਉਹਨਾਂ ਨਾਲ ਫਿਰ ਉੱਥੇ ਕੱਪੜੇ ਲਵਾ ਕੇ ਉਹਨਾਂ ਦੀਆਂ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰਦੇ ਆ।
ਇਹ ਦਿਨ ਦੀ ਘਟਨਾ ਕਿ ਰਾਤ ਦੀ ਹੈ ਜੀ?
ਨਹੀਂ, ਇਹ 10 ਤਰੀਕ ਦੀ ਆ, ਰਾਤ ਦੀ ਘਟਨਾ ਜੀ।
ਰਾਤ ਦੀ ਘਟਨਾ।
ਇੱਕ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ? ਕਈ ਘਟਨਾਵਾਂ ਇਸ ਤਰ੍ਹਾਂ ਹੋ ਜਾਂਦੀਆਂ ਵੀ ਲੋਕਾਂ ਨੂੰ ਵਰਗਲਾ ਕੇ ਔਰਤਾਂ ਲੈ ਜਾਂਦੀਆਂ।
ਲੋਕਾਂ ਨੂੰ ਮੇਰੀ ਇਹੀ ਅਪੀਲ ਆ ਜੀ, ਕਿਸੇ 'ਤੇ ਵਿਸ਼ਵਾਸ ਨਾ ਕਰੋ ਬਸ, ਠੀਕ ਆ। ਆਪਣਾ ਸੁਚੇਤ ਰਹੋ ਅਤੇ ਜੇ ਤੁਹਾਨੂੰ ਕੋਈ ਸ਼ੱਕੀ ਲੱਗਦਾ ਤਾਂ ਸਾਡਾ ਜਿਹੜਾ ਕੋਤਵਾਲੀ ਥਾਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ ਆਪਦਾ ਜੀ, 7508018101। ਅਤੇ ਆਪਣੇ ਆਪ ਦੇਖੋ, ਆਪ ਸੁਚੇਤ ਰਹਿਣਾ ਬਹੁਤ ਜ਼ਿਆਦਾ ਲਾਜ਼ਮੀ ਹੈ।
ਜਿਵੇਂ ਇਸ ਤਰ੍ਹਾਂ ਦੇ ਮਾੜੇ ਅਨਸਰ ਆ ਜੀ, ਲੇਡੀਜ਼ ਹੋਏ, ਜੈਂਟਸ ਹੋ, ਦਿਨ ਰਾਤ ਹੀ ਘੁੰਮਦੇ ਰਹਿੰਦੇ, ਰਾਤ ਨੂੰ ਸ਼ਰੇਆਮ ਹੀ ਫਿਰਦੇ ਆ ਅਤੇ ਗੱਡੀਆਂ ਵਾਲਿਆਂ ਨੂੰ ਰੋਕ ਰੋਕ ਕੇ ਗੱਲਬਾਤ ਕਰਦੇ ਜੀ ਇਸ ਤਰ੍ਹਾਂ ਦੀ।
ਦੇਖੋ ਜੀ, ਇਹਦੇ 'ਤੇ ਅਸੀਂ ਅਲਰਟ ਹੋਏ ਵੇ ਹਾਂ ਅਤੇ ਰੀਸੈਂਟਲੀ ਜਦੋਂ ਦੀ ਮੇਰੀ ਇੱਥੇ ਤਾਇਨਾਤੀ ਹੈ, ਦੋ ਅਸੀਂ ਲੇਡੀਜ਼ 'ਤੇ ਜਿਹੜੀਆਂ ਸੀਗੀਆਂ, ਸਭ ਪਹਿਲਾਂ ਸੰਤਪੁਰਾ ਰੋਡ 'ਤੇ ਸੀ, FIR ਵੀ ਦਰਜ ਕੀਤੀਆਂ ਸੀ। PCR ਨੂੰ ਵੀ ਅਸੀਂ ਅਲਰਟ ਕੀਤਾ ਸੀ, ਖੁਦ ਵੀ ਪੈਟਰੋਲਿੰਗ ਵਗੈਰਾ ਕਰ ਰਹੇ ਹਾਂ ਜੀ। ਜਿੱਥੇ ਸਾਨੂੰ ਲੱਗਿਆ ਜਾਂ ਜਿੱਥੇ ਵੀ ਕੀਤਾ ਸੀ, ਇਹਨਾਂ ਦੇ ਇੱਕ ਮਜ਼ਬੂਤ ਪਰਚਾ ਦਰਜ ਕਰਾਂਗੇ।